ਪਹੁੰਚੋ, ਕਿਸ ਤਰ੍ਹਾਂ ਦੇਖਦੇ ਹੋ ਜੋ ਕੁਸ਼ਤੀ ਦੰਗਲ ਹੋਇਆ ਹੈ?
ਬਹੁਤ ਵਧੀਆ ਦੰਗਲ ਜੀ। ਮੈਂ ਵਧਾਈ ਦਿੰਦਾ ਪਿੰਡ ਵਾਲਿਆਂ ਨੂੰ, ਨਗਰ ਨਿਵਾਸੀਆਂ ਨੂੰ, ਪੰਚਾਇਤ ਨੂੰ, ਮੇਰੇ ਨਾਲ ਸਰਪੰਚ ਸਾਹਿਬ ਖੜੇ ਨੇਗੇ। ਸੋ ਇਹਨਾਂ ਦਾ ਬਹੁਤ ਵਧੀਆ ਨਵਾਂ ਉਪਰਾਲਾ ਹੈਗਾ। ਐਡੇ ਵੱਡੇ ਇਹਨਾਂ ਨੇ ਭਲਵਾਨ ਸੱਦੇ, ਐਡੀਆਂ ਵੱਡੀਆਂ ਕੁਸ਼ਤੀਆਂ ਕਰਾਈਆਂ, ਜਿਹੜੇ 51-51 ਹਜ਼ਾਰ ਦੀਆਂ ਝੰਡੀਆਂ ਬੰਨੀਆਂ ਇਹਨਾਂ ਨੇ। ਸੋ ਮੈਂ ਇਹਨਾਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮੈਂ ਇਹ ਵੀ ਕਹਿਣਾ ਵੀ ਲਗਾਤਾਰ ਵੀ ਜਿਹੜੇ 10 ਦਿਨਾਂ ਤੋਂ ਦੰਗਲ ਕੈਂਸਲ ਹੋ ਰਹੇ ਨੇ, ਵੀ ਇੰਦਰ ਦੇਵਤਾ ਨੇ ਘਾਬਦਾਂ ਪਿੰਡ ਦੇ ਵਿੱਚ ਟਾਈਮ ਦਿੱਤਾ। ਅੱਜ ਵੀ ਦੇਖੋ, ਹਲੇ ਕਣੀਆਂ ਨਹੀਂ ਪੈਣ ਲੱਗੀਆਂ, ਦੰਗਲ ਖਤਮ ਹੋ ਗਿਆ। ਸੋ ਇਹ ਵਧਾਈ ਦੇ ਪਾਤਰ ਨੇ। ਇਹੋ ਜਿਹੇ ਪ੍ਰੋਗਰਾਮ ਪਿੰਡੋਂ ਪਿੰਡੀ ਹੋਣੇ ਚਾਹੀਦੇ ਨੇ। ਬਹੁਤ ਵਧੀਆ ਪ੍ਰੋਗਰਾਮ ਨੇਗੇ। ਨਸ਼ਿਆਂ ਤੋਂ ਦੂਰ ਹੋਵਾਂਗੇ ਆਪਾਂ, ਖੇਡਾਂ ਕੰਨੀ ਜੁੜਾਂਗੇ। ਭਲਵਾਨੀ ਹੈ ਜਿਹੜਾ ਆਪਣਾ ਇਹ ਪੁਰਾਣਾ ਵਿਰਸਾ ਜੀ, ਆਪਣੇ ਗੁਰੂਆਂ ਦੀ, ਜਿੰਨੇ ਯੁੱਗ ਹੋਏ ਨੇ, ਸਾਰੇ ਯੁੱਗਾਂ ਦੇ ਅਵਤਾਰ ਭਲਵਾਨੀ ਕਰਦੇ ਰਹੇ ਨੇ, ਚਾਹੇ ਆਪਾਂ ਹਨੂਮਾਨ ਜੀ ਦੀ ਗੱਲ ਕਰੀਏ, ਕ੍ਰਿਸ਼ਨ ਦੇ ਵਿੱਚ ਜਾਂ ਗੁਰੂ ਅੰਗਦ ਦੇਵ ਜੀ ਦੀ। ਸੋ ਇਹ ਬਹੁਤ ਵੱਡੀ ਪਰੰਪਰਾ ਔਰ ਪੰਜਾਬੀਆਂ ਦੀ ਪੁਰਾਤਨ ਗੇਮ ਹੈ, ਮਾਂ ਗੇਮ ਹੈ ਇਹ। ਸੋ ਇਹ ਮੈਂ ਦੁਬਾਰਾ ਫੇਰ ਸਾਰੇ ਨਗਰ ਨਿਵਾਸੀਆਂ ਦਾ, ਸਰਪੰਚ ਸਾਹਿਬ ਦਾ, ਮੇਰੇ ਨਾਲ ਜਿੰਨੇ ਖੜੇ ਨੇ, ਸਾਰੇ ਨੂੰ ਵਧਾਈ ਦਿੰਦਾ। ਸਾਰੇ ਵਧਾਈ ਦੇ ਪਾਤਰ ਨੇ। ਬਹੁਤ ਸੋਹਣਾ ਪ੍ਰੋਗਰਾਮ ਹੋਇਆ ਜੀ।
ਮੈਂਬਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਆਪਣੇ ਪਿੰਡ 'ਚ ਕੁਸ਼ਤੀ ਦੰਗਲ ਹੋਇਆ?
ਅਸੀਂ ਬਾਈ ਜੀ, ਇਹ ਜਿਹੜੇ ਧਰਤੀ ਹੈ ਗੁੱਗਾ ਜ਼ਹਿਰ ਪੀਰ ਜੀ ਦੀ ਹੈ। ਅਸੀਂ ਨੇ ਜਿੱਦੇ ਦੇ ਸਾਡੇ ਸਰਪੰਚ ਸਾਹਿਬ ਸਤਨਾਮ ਸਿੰਘ ਜੀ, ਸਾਰੀ ਪੰਚਾਇਤ ਨੇ, ਸਾਰੇ ਨਗਰ ਨੇ ਸੋਚ ਕੇ ਸੋਚਿਆ ਵੀ ਜਿਹੜੇ ਆਉਣ ਵਾਲੀ ਪੀੜ੍ਹੀ ਆ, ਬੱਚੇ ਨੇ, ਨਸ਼ਾ ਰਹਿਤ ਰਹਿਣਗੇ। ਇਸੇ ਕਰਕੇ ਗੋਲੂ ਬਾਈ ਜੀ, ਜਿੰਨੇ ਭਲਵਾਨ ਆਏ ਨੇਗੇ, ਉਹਨਾਂ ਦਾ ਅਸੀਂ ਬਹੁਤ ਉਰੇ ਪਹੁੰਚਣ ਤੇ ਜਿੰਨੀ ਸੰਗਤ ਪਹੁੰਚੀ ਆ, ਬਹੁਤ ਧੰਨਵਾਦ। ਇਹ ਸਾਡੇ ਨਾਲ ਦੇ ਪਿੰਡ ਬਾਈ ਭਿੰਡਰਾਂ ਤੋਂ ਮਨਜੀਤ ਸਰਪੰਚ ਸਾਹਿਬ ਤੇ ਰਣਜੀਤ ਜੀ ਕਲੌਦੀ ਤੋਂ, ਮਤਲਬ ਆਲੇ ਦੁਆਲੇ ਦੇ ਗੁਆਂਢੀ ਪੰਚਾਇਤਾਂ ਵੀ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ ਬਾਈ।
ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਘਾਬਦਾਂ ਕੁਸ਼ਤੀ ਦੰਗਲ ਹੋਇਆ?
ਪਹਿਲਾਂ ਤਾਂ ਅਸੀਂ ਸਮੂਹ ਗ੍ਰਾਮ ਪੰਚਾਇਤ ਘਾਬਦਾਂ ਅਤੇ ਉਸ ਦੇ ਨਗਰ ਦਾ ਤੇ ਗੁੱਗਾ ਮਾੜੀ ਦੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਵੀ ਅਸੀਂ ਨੇ ਪਹਿਲੀ ਵਾਰ ਮੈਨੇ ਇੱਥੇ ਆ ਕੇ ਇੰਨਾ ਸੋਹਣਾ ਜੋ ਘਾਬਦਾਂ ਪਿੰਡ ਦੇ ਗੁੱਗਾ ਮਾੜੀ ਤੇ ਦੰਗਲ ਹੋਇਆ, ਬਹੁਤ ਸੋਹਣਾ ਕਰਵਾਇਆ ਗਿਆ, ਨਿਰਪੱਖ ਕਰਵਾਇਆ ਗਿਆ, ਕੋਈ ਵਿੱਚ ਫੈਸਲੇ ਸਹੀ ਲੈਤੇ ਗਏ ਨੇ। ਇਸ ਕਰਕੇ ਅਸੀਂ ਸਮੂਹ ਨਗਰ ਪੰਚਾਇਤ ਅਤੇ ਘਾਬਦਾਂ ਪਿੰਡ ਤੇ ਗੁੱਗਾ ਮਾੜੀ ਕਮੇਟੀ ਦਾ ਧੰਨਵਾਦ ਕਰਦੇ ਹਾਂ।
ਪਿੰਡ ਘਾਬਦਾਂ ਪਹੁੰਚੋ, ਕਿਸ